ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਸੋ ਅੱਜ ਗੱਲ ਕਰਨ ਵਾਲੇ ਉਹਨਾਂ ਸਟੂਡੈਂਟਸ ਦੀ ਜੋ canada ਜਾਣਾ ਚਾਹੁੰਦੇ ਨੇ, ਦੋ ਹਜ਼ਾਰ ਚੌਵੀ ਉਹਨਾਂ ਦੇ ਲਈ ਕਿੱਦਾਂ ਦਾ ਰਹੇਗਾ, ਕਿਸ ਤਰੀਕੇ ਦੇ ਨਾਲ ਤੁਸੀਂ canada ਪਹੁੰਚ ਪਾਓਗੇ, ਇਸ ਬਾਰੇ ਅਸੀਂ ਗੱਲਬਾਤ ਕਰਨੀ ਹੈ, ਕਿਉਂਕਿ ਜਦੋਂ ਇੱਕ ਨਵਾਂ ਸਾਲ ਸ਼ੁਰੂ ਹੋ ਜਾਂਦਾ, ਨਵੇਂ ਡਾਊਟਸ ਵੀ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਨਵੇਂ ਰੂਲਸ ਵੀ ਇੰਟਰੋਡਿਊਸ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। creative future ਕੌਸਲੈਂਜਾ ਤੋਂ ਸਾਡੇ ਨਾਲ ਮੈਡਮ ਗੁਰਪ੍ਰੀਤ ਕੌਰ ਬਾਠ ਜੀ ਨੇ, ਸਵਾਗਤ ਕਰ ਲੈਣੇ ਉਹਨਾਂ ਦਾ। Welcome ma'am.
Thank you ਜੀ ਸੋ ਮਚ।
ਸੋ ਮੈਮ, ਗੱਲ ਮੈਂ ਦੋ ਹਜ਼ਾਰ ਚੌਵੀ ਦੀ ਗੱਲ ਕਰਨਾ ਚਾਹਾਂਗੀ। ਹੁਣ ਜਿਹੜੇ ਬੱਚੇ canada ਜਾਣਾ ਚਾਹੁੰਦੇ ਨੇ, ਪਹਿਲਾਂ ਤਾਂ ਉਹਨਾਂ ਦੀ ਗੱਲ ਕਰਾਂਗੇ ਜਿਨ੍ਹਾਂ ਦਾ ਹੁਣ ਜਨਵਰੀ ਇਨਟੇਕ ਦੇ ਆਲਮੋਸਟ ਸਾਰਿਆਂ ਦੇ ਵੀਜ਼ੇ ਆ ਗਏ ਨੇ। ਸੋ ਕਿੱਦਾਂ ਦਾ ਸਕਸੈਸ ਰੇਟ ਰਿਹਾ, ਕਿੱਦਾਂ ਦਾ ਰਿਹਾ ਦੋ ਹਜ਼ਾਰ ਚੌਵੀ ਇਨਟੇਕ?
ਮੈਮ, ਦੋ ਹਜ਼ਾਰ ਚੌਵੀ ਜਨਵਰੀ ਇਨਟੇਕ ਬਹੁਤ ਅੱਛਾ ਗਿਆ ਸਾਡੇ ਸਟੂਡੈਂਟਸ ਦੇ ਲਈ।
ਹੂੰ
ਓਵਰਆਲ ਸਾਢੇ ਪੰਜ ਤੇ ਵੀਹ ਵੀਜ਼ਾਸ ਲਏ ਨੇ ਸਟੂਡੈਂਟਸ ਨੇ ਤੇ ਦੋ ਹਜ਼ਾਰ ਚੌਵੀ ਚ ਜਿਹੜੀਆਂ ਬੱਚੇ ਦੀਆਂ ਉਮੀਦਾਂ ਸੀ, ਹੋਪਸ ਸੀਗੀਆਂ, ਉਹ ਸਾਰੇ ਬੱਚਿਆਂ ਦੀਆਂ ਪੂਰੀਆਂ ਹੋਈਆਂ ਨੇ ਤੇ ਬਹੁਤ ਅੱਛਾ ਸਕਸੈਸ ਰੇਟ ਰਿਹਾ। ਬੱਚਿਆਂ ਨੇ ਵੀਜ਼ਾਸ ਲਏ ਨੇ, ਫਲਾਈ ਵੀ ਹੋਏ ਨੇ ਸਾਡੇ ਬੱਚੇ। ਬਟ ਕੁਝ ਰੂਲ ਐਂਡ ਰੈਗੂਲੇਸ਼ਨਸ ਨੇ ਥੋੜ੍ਹਾ ਜਿਹਾ ਸਾਡੇ ਸਟੂਡੈਂਟਸ ਨੂੰ ਜਿਹੜਾ ਕਿ ਇੱਕ ਵਾਰ ਬੱਚੇ ਨੂੰ ਉਹ ਜਿਹੜੀਆਂ ਨਵੀਆਂ ਚੀਜ਼ਾਂ ਇੰਟਰੋਡਿਊਸ ਹੁੰਦੀਆਂ ਨੇ, ਅਸੈਪਟ ਕਰਨੀਆਂ ਥੋੜ੍ਹੀਆਂ ਜਿਹੀਆਂ ਮੁਸ਼ਕਿਲ ਹੁੰਦੀਆਂ ਨੇ, ਬਟ ਉਹ ਸਾਡੇ ਬੈਨੀਫਿਟ ਲਈ ਆ, ਸਾਡੇ ਬਹੁਤ ਹੀ ਅੱਗੇ ਜਾ ਕੇ ਉਹਦਾ ਬੈਨੀਫਿਟ ਹੋਣ ਵਾਲਾ ਹੈ। ਜੀ ਆਈ ਸੀ ਜਿਹੜਾ ਡਬਲ ਹੋਇਆ, ਉਹਦੇ ਉੱਤੇ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਨੈਗੇਟਿਵਿਟੀ ਨਾ ਦੇਖਣ ਨੂੰ ਦੇਖੀਏ। ਅਸੀਂ ਇਹ ਚੀਜ਼ ਦੇਖੀਏ ਕਿ ਆਉਣ ਵਾਲਾ ਜਿਹੜਾ ਸਿਨੈਰੀਓ ਆ, ਉਹ ਕਿਤੇ ਨਾ ਕਿਤੇ ਕਲੀਅਰ ਹੁੰਦਾ ਨਜ਼ਰ ਆ ਰਿਹਾ ਹੈ ਕਿ canada ਸਾਨੂੰ ਵੀਜ਼ਾਸ ਦੇਣ ਲਈ ਤਿਆਰ ਆ। canada ਨੂੰ ਕੀ ਸੈਟਿਸਫੈਕਸ਼ਨ ਚਾਹੀਦੀ ਸੀ? ਮੋਸਟਲੀ ਬੱਚਿਆਂ ਦੀ ਰਿਫਿਊਜ਼ਲਸ ਆਉਂਦੀ ਸੀ ਕਿ ਤੁਸੀਂ ਉਸ ਕੰਟਰੀ 'ਚ ਜਾ ਕੇ ਵਾਪਿਸ ਨਹੀਂ ਆਉਣਾ, ਆਪਣੇ ਹੋਮ ਕੰਟਰੀ ਦੇ ਵਿੱਚ ਵਾਪਿਸ ਨਹੀਂ ਆਓਗੇ। ਮੋਸਟਲੀ ਇੱਕ ਨਾਰਮਲ ਜਿਹਾ ਰੀਜ਼ਨ ਦੇ ਕੇ ਵੀਜ਼ਾ ਆਫਿਸਰ ਸਾਨੂੰ ਰਿਫਿਊਜ਼ ਕਰ ਦਿੰਦਾ ਸੀਗਾ। ਤੇ ਇਸ ਟਾਈਮ ਜਿਹੜਾ ਜੀ ਆਈ ਸੀ ਡਬਲ ਹੋਇਆ ਹੈ, ਇਹਦਾ ਕਿਤੇ ਨਾ ਕਿਤੇ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਦੇ ਉੱਤੇ ਜਿਹੜੀਆਂ ਜਸਟੀਫਿਕੇਸ਼ਨਸ ਨੇ ਉਹ ਘਟੀਆਂ ਨੇ ਤੇ ਕਿਤੇ ਨਾ ਕਿਤੇ ਜਿਹੜਾ ਜੀ ਆਈ ਸੀ ਵਧਿਆ ਵੀ ਹੈ, ਇਹ ਤੁਹਾਡਾ ਪੈਸਾ ਤੁਹਾਡੇ ਕੋਲ ਰਹਿਣਾ ਹੈ, ਕੋਈ ਉਹਨਾਂ ਵੱਲੋਂ ਨਹੀਂ ਰੱਖਿਆ ਜਾਊਗਾ। ਔਰ ਇਹਦੇ ਵਿੱਚ ਕਿਤੇ ਨਾ ਕਿਤੇ ਜਦੋਂ ਅਸੀਂ ਇੱਥੇ ਬੈਂਕਿੰਗ ਦਿੰਦੇ ਸੀ ਆਪਣੀ, ਤੇ ਉਸ ਬੈਂਕਿੰਗ ਦੇ ਉੱਤੇ ਸਾਨੂੰ ਜਸਟੀਫਿਕੇਸ਼ਨ ਹੁੰਦੀ ਸੀ ਕਿ ਇੱਕ ਸਾਲ ਦੀ ਟਿਊਸ਼ਨ ਫੀਸ, ਤੁਹਾਡਾ ਲਿਵਿੰਗ ਐਕਸਪੈਂਸ ਹੋਣਾ ਹੋਊਗਾ, ਉਹ ਚੀਜ਼ਾਂ ਕਲੀਅਰ ਹੁੰਦੀਆਂ ਨਜ਼ਰ ਆ ਰਹੀਆਂ ਕਿ ਉਹਦੇ ਵਿੱਚ ਤੁਸੀਂ ਈਜ਼ੀਲੀ ਆਪਣੀ ਇੱਕ ਸਾਲ ਦੀ ਜਿਹੜੀ ਟਿਊਸ਼ਨ ਫੀਸ ਵੀ ਬਚਾ ਕੇ ਭਰ ਸਕਦੇ ਹੋ। ਤੇ ਇਹਦੇ ਲਈ ਸਾਨੂੰ ਪੋਜ਼ੀਟਿਵ ਹੀ ਰਹਿਣਾ ਚਾਹੀਦਾ। ਜਿਹੜੀ ਇਹ ਚੀਜ਼ ਨਵੀਂ ਇੰਟਰੋਡਿਊਸ ਹੋਈ ਹੈ, ਜੀ ਆਈ ਸੀ ਡਬਲ ਹੋਇਆ, ਇਹਦਾ ਬੈਨੀਫਿਟ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਬਹੁਤ ਅੱਛਾ ਹੋਊਗਾ ਤੇ ਵੀਜ਼ਾ ਸਕਸੈਸ ਰੇਟ ਵੀ ਹਾਈ ਹੋਊਗਾ। ਆਉਣ ਵਾਲਾ ਜਿਹੜਾ ਸਮਾਂ ਹੈ canada ਦੇ ਵਿੱਚ ਵੀਜ਼ਾਸ ਦਾ ਹੀ ਹੈ।
ਬਿਲਕੁਲ ਜੀ, ਕਿਉਂਕਿ ਇੱਕਦਮ ਜਦੋਂ ਜੀ ਆਈ ਸੀ ਡਬਲ ਹੋਇਆ ਸੀ, ਬੱਚੇ ਘਬਰਾ ਗਏ ਸੀ, ਕਿਉਂਕਿ ਜਿੱਥੇ ਪੰਦਰਾਂ ਸੋਲਾਂ ਲੱਖ ਰੁਪਏ ਜਾਣਾ, ਉੱਥੇ ਸਿੱਧਾ ਹੁਣ ਵੀਹ ਤੋਂ ਵੀ ਪਾਰ ਕਰ ਗਿਆ, ਹਨਾ?
ਜੀ।
ਪਰ ਇਹ ਹੈ ਕਿ ਜਦੋਂ ਇੱਕ ਵਾਰ ਔਖੀ ਸੌਖੀ ਤੁਸੀਂ ਇਨਵੈਸਟਮੈਂਟ ਕਰ ਦਿੰਦੇ ਹੋ, ਉਹ ਪੈਸਾ ਤੁਹਾਡਾ ਹੀ ਹੈ, ਕਿਉਂਕਿ ਫੀਸਾਂ ਦੇ ਵਿੱਚ ਤਾਂ ਕੋਈ ਬੜਾਵਾ ਨਹੀਂ ਹੋਇਆ ਕਿ ਫੀਸਾਂ ਨਹੀਂ ਵਧੀਆਂ। ਜੀ ਆਈ ਸੀ ਤੁਹਾਡਾ ਪੈਸਾ ਉਹ ਤੁਹਾਡੇ ਕੋਲ ਹੀ ਰਹਿਣਾ ਹੈਗਾ ਆ ਤੇ ਤੁਹਾਨੂੰ ਹੀ ਉਹਦਾ ਬੈਨੀਫਿਟ ਪਹੁੰਚੇਗਾ। ਪਰ ਮੈਮ, ਤੁਹਾਨੂੰ ਕੀ ਲੱਗਦਾ ਕਿ ਜੀ ਆਈ ਸੀ ਡਬਲ ਹੋਣ ਦੇ ਨਾਲ ਜਿੱਥੇ ਹੁਣ ਕਿਤੇ ਨਾ ਕਿਤੇ ਬਜਟ ਦੇ ਵਿੱਚ ਕਾਫੀ ਵਾਧਾ ਹੋ ਗਿਆ ਹਨਾ, ਤੁਹਾਨੂੰ ਕੀ ਲੱਗਦਾ ਕਿ ਹੁਣ ਬੱਚਿਆਂ ਦੇ ਵਿੱਚ canada ਦਾ ਕਰੇਜ਼ ਘਟੇਗਾ ਜਾਂ ਹਜੇ ਵੀ ਓਨਾ ਹੀ ਅਪਲਾਈ ਕਰ ਰਹੇ ਨੇ?
ਨਹੀਂ ਮੈਮ, ਕਰੇਜ਼ ਬਲਕਿ ਸਟੂਡੈਂਟਸ ਦਾ ਕਰੇਜ਼ ਦੀ ਮੈਂ ਗੱਲ ਕਰਾਂ ਤੇ ਬਹੁਤ ਸਾਰਾ ਸਟੂਡੈਂਟਸ ਅਸੀਂ ਦਸੰਬਰ 'ਚ ਗਾਈਡ ਕਰਦੇ ਸੀ ਕਿ ਪੁਰਾਣੇ ਜੀ ਆਈ ਸੀ 'ਤੇ ਅਪਲਾਈ ਕਰ ਲਓ, ਜਿਹੜਾ ਬੱਚਾ ਅਪਲਾਈ ਕਰਨਾ ਚਾਹੁੰਦਾ।
ਹੂੰ ਹੂੰ
ਠੀਕ ਹੈ, ਕੁਛ ਬੱਚਾ ਸਾਡੇ ਕੋਲ, ਜੇ ਅਸੀਂ ਗੱਲ ਕਰੀਏ ਕਿ ਇਹਦੇ ਉੱਤੇ ਅਸੀਂ ਕਾਫੀ ਇੰਟਰਵਿਊਜ਼ ਦਿੱਤੀਆਂ, ਮੈਂ ਅਲੱਗ-ਅਲੱਗ ਸੋਸ਼ਲ ਜਿੰਨੇ ਵੀ ਸਾਡੇ ਕੋਲ ਟਾਈਜ਼ ਨੇ ਉਹਨਾਂ 'ਤੇ ਬੋਲਿਆ, ਪਰ ਵੀਹ ਪਰਸੈਂਟ ਬੱਚਾ ਸਾਡੇ ਕੋਲ ਸੀ, ਅੱਸੀ ਪਰਸੈਂਟ ਬੱਚਾ ਮੈਂਟਲੀ ਪ੍ਰਪੇਅਰ ਸੀ ਕਿ ਕੋਈ ਗੱਲ ਨਹੀਂ ਮੈਮ, ਜੀ ਆਈ ਸੀ ਵਧਿਆ ਤੇ ਇਹ ਜੀ ਆਈ ਸੀ ਸਾਡੇ ਕੋਲ ਹੀ ਰਹਿਣਾ ਹੈ, ਗੌਰਮੈਂਟ ਕੋਲ ਪੈਸਾ ਨਹੀਂ ਜਾਣਾ, ਇਹ ਕੱਲ੍ਹ ਦੇ ਦਿਨ ਸਾਨੂੰ ਵਾਪਸ ਹੀ ਮਿਲਣਾ ਹੈ। ਤੇ ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਅਸਰ ਨਹੀਂ ਪਿਆ ਸਟੂਡੈਂਟਸ ਦੇ ਉੱਤੇ ਕਿ ਕੋਈ ਉਹਨਾਂ ਦਾ ਉੱਥੇ ਜਾਣ ਦਾ ਇੰਟਰਸਟ ਘਟਿਆ ਹੋਵੇ ਜਾਂ ਬੱਚਿਆਂ ਦੇ ਜਾਣ ਤੋਂ ਨਾ ਨੁੱਕਰ ਹੋਵੇ ਜਾਂ ਬੱਚਾ ਕੰਟਰੀ ਚੇਂਜ ਕਰ ਰਿਹਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਇਫੈਕਟ ਨਹੀਂ ਪਿਆ।
ਹੂੰ
ਉਵੇਂ ਹੀ ਅੱਜ ਵੀ ਸਾਡੇ ਆਫਿਸ ਦੇ ਵਿੱਚ ਰਸ਼ ਆ, ਉਵੇਂ ਹੀ ਸਾਡੇ ਕੋਲ ਬੱਚਾ ਅੱਜ canada ਲਈ ਕਾਉਂਸਲਿੰਗ ਲੈਣ ਆ ਰਿਹਾ ਅਤੇ ਬੱਚਾ ਕਿਤੇ ਨਾ ਕਿਤੇ ਮੈਂਟਲੀ ਪ੍ਰਪੇਅਰ ਸੀ। ਅਤੇ ਮਈ ਇਨਟੇਕ ਲਈ ਜਿਹੜੇ ਬੱਚਿਆਂ ਨੇ ਅਪਲਾਈ ਕਰਨਾ, ਉਹ ਬੱਚੇ ਆਪਣੀ ਪੂਰੀ ਤਿਆਰੀ ਦੇ ਵਿੱਚ ਨੇ, ਬੱਚੇ ਆਪਣਾ ਪ੍ਰੋਪਰ ਕੰਮ ਕਰ ਰਹੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਅਸਰ ਨਹੀਂ ਪਿਆ। ਬਲਕਿ ਜੀ ਆਈ ਸੀ ਦੀ ਅਪਡੇਸ਼ਨ ਆਪਣੇ ਆਪ ਬੱਚਿਆਂ ਕੋਲ ਪਹੁੰਚ ਚੁੱਕੀ ਹੈ, ਕਿਉਂਕਿ ਬੱਚਾ ਸਾਡਾ ਕਾਫੀ ਅਵੇਅਰ ਆ। ਗੂਗਲ ਵੈਬਸਾਈਟ canada ਦੀ ਉਹਨਾਂ ਤੱਕ ਜਿਹੜੀਆਂ ਮੈਸੇਜ ਪਹੁੰਚਾ ਦਿੰਦੀਆਂ ਨੇ ਔਰ ਬੱਚਿਆਂ ਦਾ ਹੁਣ ਜਿਹੜਾ ਮੇਜਰ ਫੋਕਸ ਹੈ, ਉਹ ਬੱਚੇ ਕੋਰਸ ਸਿਲੈਕਸ਼ਨ ਦੇ ਉੱਤੇ ਦੇ ਰਹੇ ਨੇ। ਬੱਚੇ ਐਸ ਓ ਪੀ ਦੇ ਬਾਰੇ ਗੱਲ ਕਰ ਰਹੇ ਨੇ ਸਾਡੇ ਨਾਲ ਔਰ ਅਗਲੇ ਇਨਟੇਕ ਦੀ ਗੱਲ ਕਰ ਰਿਹਾ ਸਾਡੇ ਨਾਲ ਬੱਚਾ। ਅਤੇ ਮੋਸਟਲੀ ਮੈਂ ਜੇ ਗੱਲ ਕਰਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬੱਚੇ ਦਾ ਇੰਟਰਸਟ ਘਟਿਆ ਜਾਂ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਉਹਦੇ ਵਿੱਚ ਕੋਈ ਬੱਚਿਆਂ ਦੇ ਉੱਪਰ ਕੋਈ ਅਸਰ ਪਿਆ ਹੈ ਕਿ ਜਾਂ ਉਹਨਾਂ ਨੂੰ ਲੱਗ ਰਿਹਾ ਕਿ ਜੀ ਆਈ ਸੀ ਵੱਧ ਗਿਆ, ਅਸੀਂ ਨਹੀਂ ਅਪਲਾਈ ਕਰਨਾ, ਅਜਿਹਾ ਕੁਛ ਨਹੀਂ ਆ। ਬਲਕਿ ਬੱਚੇ ਉਲਟਾ ਪੋਜ਼ੀਟਿਵ ਨੇ, ਜੋ ਅਸੀਂ ਪੋਜ਼ੀਟਿਵ ਗੱਲ ਕਰ ਰਹੇ ਹਾਂ ਅਤੇ ਸਾਨੂੰ ਬੱਚਿਆਂ ਤੋਂ ਹੀ ਪੋਜ਼ੀਟਿਵ ਐਨਰਜੀ ਹੈ ਜੋ ਅਸੀਂ ਤੁਹਾਡੇ ਨਾਲ ਇੱਥੇ ਬੈਠ ਕੇ ਡਿਸਕਸ ਕਰ ਰਹੇ ਹਾਂ, ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਟੂਡੈਂਟਸ ਦੇ ਉੱਤੇ ਅਸਰ ਦੇਖਣ ਨੂੰ ਨਹੀਂ ਮਿਲਿਆ।
ਜੀ ਅੱਛਾ, ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਜਨਵਰੀ ਇਨਟੇਕ ਦੇ ਵਿੱਚ ਸਾਢੇ ਪੰਜ ਵਾਲਿਆਂ ਦੇ ਵੀ ਵੀਜ਼ਾ ਆਏ ਨੇ, ਹੁਣ ਮਈ ਇਨਟੇਕ ਦੀ ਮੈਂ ਗੱਲ ਕਰਾਂ, ਮਈ ਇਨਟੇਕ ਦੇ ਵਿੱਚ ਕਿਹੜੇ ਪ੍ਰੋਫਾਈਲ ਵਾਲੇ ਬੱਚੇ ਪਹੁੰਚ ਪਾਣਗੇ?
ਜੀ ਮੈਮ, ਸਾਡੇ ਕੋਲ ਓਵਰਆਲ ਸਾਢੇ ਪੰਜ, ਦੋ ਚੋਂ ਸਾਢੇ ਪੰਜ, ਓਵਰਆਲ ਸਿਕਸ ਵਾਲੇ ਬੱਚੇ ਅਪਲਾਈ ਕੀਤੇ ਨੇ ਜਿਨ੍ਹਾਂ ਨੇ ਜੈਨ 'ਚ ਐਡਮਿਸ਼ਨਸ ਲਈਆਂ ਨੇ।
ਹੂੰ
ਅਤੇ ਸਾਡੇ ਕੋਲ ਇਸ ਟਾਈਮ ਓਵਰਆਲ ਸਾਢੇ ਪੰਜ ਦੇ ਉੱਤੇ ਮਈ ਇਨਟੇਕ ਦੇ ਲਈ ਪਾਥਵੇ ਪ੍ਰੋਗਰਾਮ ਵਾਲੇ ਕਾਲਜਿਸ, ਯੂਨੀਵਰਸਿਟੀਜ਼ ਜਿਹੜੀਆਂ ਉਹ ਅਵੇਲੇਬਲ ਨੇ, ਜਿਨ੍ਹਾਂ ਦਾ S D S colleges, S D S university ਨਾਲ ਪਾਥਵੇ ਹੈਗਾ, ਉਹਦੇ ਵਿੱਚ ਐਡਮਿਸ਼ਨ ਲੈ ਕੇ ਬੱਚੇ ਈਜ਼ੀਲੀ ਵੀਜ਼ਾ ਲੈ ਰਹੇ ਨੇ। ਅਤੇ ਜਿੰਨਾ ਵੀ ਹੁਣ ਜੋ ਵੀ ਇਹ ਗਾਈਡਲਾਈਨਸ ਨੇ ਹਰ ਕੰਟਰੀ ਦਾ, ਜਿਹੜੇ ਵੀ ਮਰਜ਼ੀ ਕੰਟਰੀ ਦੀ ਮੈਂ ਗੱਲ ਕਰਾਂ, ਇਸ ਟਾਈਮ ਪੂਰਾ ਜਿਹੜਾ ਫੋਕਸ ਹੈ ਉਹਨਾਂ ਦਾ ਸਟੂਡੈਂਟਸ ਦੇ ਵੀਜ਼ਾਸ ਦੇ ਉੱਤੇ ਆ।
ਠੀਕ ਹੈ, ਆਉਣ ਵਾਲੇ ਟਾਈਮ ਦੇ ਵਿੱਚ ਪੀ ਆਰ ਔਰ ਵਰਕ ਪਰਮਿਟ ਦੇ ਲਈ ਬੱਚਿਆਂ ਨੂੰ ਜਸਟੀਫਿਕੇਸ਼ਨਸ ਦੇਣੀਆਂ ਪੈ ਸਕਦੀਆਂ। ਉਹਦੇ ਲਈ ਬੱਚਿਆਂ ਨੂੰ ਥੋੜ੍ਹਾ ਜਿਹਾ ਮੈਂਟਲੀ ਪ੍ਰਿਪੇਅਰ ਰਹਿਣਾ ਚਾਹੀਦਾ, ਕਿਉਂਕਿ ਮੈਨੂਪਲੇਸ਼ਨ ਕਿਸੇ ਤਰ੍ਹਾਂ ਦੀ ਨਾ ਬੱਚੇ ਕਰਨ। ਜਿਹੜਾ ਪੇਪਰ ਵਰਕ ਲਾ ਕੇ ਜਾ ਰਹੇ ਨੇ, ਜਿਸ ਡਾਕੂਮੈਂਟਸ ਦੇ ਉੱਤੇ ਜਾ ਰਹੇ ਨੇ, ਬੱਚਿਆਂ ਨੂੰ ਕੱਲ੍ਹ ਦੇ ਦਿਨ ਵਰਕ ਪਰਮਿਟ ਤੇ ਪੀ ਆਰ ਲਈ ਉਹ ਜਸਟੀਫਿਕੇਸ਼ਨ ਪ੍ਰੋਪਰਲੀ ਦੇਣੀਆਂ ਇੰਪੋਰਟੈਂਟ ਨੇ। ਇਸ ਕਰਕੇ ਕੋਈ ਸਟੱਡੀ ਵੀਜ਼ਾ ਦੇ ਉੱਤੇ ਇੰਨਾ ਤਕੜਾ ਇਫੈਕਟ ਨਹੀਂ ਅਸੀਂ ਦੇਖਾਂਗੇ, ਪਰ ਵਰਕ ਪਰਮਿਟ ਔਰ ਪੀ ਆਰ ਜਦੋਂ ਸਾਡਾ ਕਨਵਰਟ ਹੋਣਾ, ਉਦੋਂ ਜਸਟੀਫਿਕੇਸ਼ਨ ਵਧਣੀਆਂ ਨੇ। ਇਸ ਕਰਕੇ ਆਪਾਂ ਪਹਿਲਾਂ ਹੀ ਆਪਣੀ ਤਿਆਰੀ ਐਵੇਂ ਦੀ ਕਰਕੇ ਰੱਖੀਏ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਜਦੋਂ ਅਸੀਂ ਵਰਕ ਪਰਮਿਟ ਕਨਵਰਟ ਕਰਾਉਣਾ ਹੈ ਜਾਂ ਵਰਕ ਪਰਮਿਟ ਤੋਂ ਬਾਅਦ ਪੀ ਆਰ ਲੈਣੀ ਆ, ਸਾਡੇ ਪੇਪਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੈਨੂਪਲੇਸ਼ਨ ਨਾ ਹੋਵੇ। ਜਿਹੜਾ ਪੇਪਰ ਵਰਕ ਜੈਨੂਅਨ ਹੈ, ਜੈਨੂਅਨ ਡਾਕੂਮੈਂਟਸ ਦੇ ਕੇ ਹੀ ਆਪਣਾ ਜਿਹੜਾ ਵੀਜ਼ਾ ਲਓ ਔਰ ਜੈਨੂਅਨ ਤਰੀਕੇ ਦੇ ਉੱਤੇ ਹੀ ਵੀਜ਼ਾ ਆਫੀਸਰ ਵੀਜ਼ਾ ਦਿੰਦਾ ਹੈ। ਐਸ ਓ ਪੀ ਦੇ ਵਿੱਚ ਵੀ ਉਹ ਚੀਜ਼ਾਂ ਮੈਂਸ਼ਨ ਕਰੋ ਕਿ ਜਿਹੜੀਆਂ ਐਕਚੁਅਲ ਤੁਹਾਡੀ ਲਾਈਫ ਦੇ ਵਿੱਚ ਹੈਗੀਆਂ ਨੇ, ਜੋ ਤੁਹਾਡੇ ਕੈਰੀਅਰ ਦੇ ਉੱਤੇ ਤੁਸੀਂ ਫੋਕਸ ਕੀਤਾ, ਕੋਰਸ ਲਿਆ, ਕੋਰਸ ਤੋਂ ਬਾਅਦ ਤੁਹਾਡੀਆਂ ਫਿਊਚਰ ਪਲੈਨਿੰਗਸ ਕੀ ਨੇ। ਜੇ ਇਨ ਕੇਸ ਤੁਹਾਨੂੰ ਆਪਣੇ ਹੋਮ ਕੰਟਰੀ ਵਾਪਸ ਆਉਣਾ ਪੈਂਦਾ ਤੇ ਤੁਸੀਂ ਆਪਣੇ ਹੋਮ ਕੰਟਰੀ ਆ ਕੇ ਕੀ ਕਰ ਸਕਦੇ ਹੋ, ਉਹ ਪ੍ਰੋਪਰ ਜਸਟੀਫਿਕੇਸ਼ਨ ਦੇ ਕੇ ਚੱਲੇ ਬੱਚਾ ਔਰ ਆਪਣੀ ਸਟੱਡੀ ਨਾਲ ਰੈਲੇਵੈਂਟ ਹੀ ਕੋਰਸ ਲਵੇ ਤੇ ਕੋਰਸ we on demand list ਹੋਣੇ ਚਾਹੀਦੇ ਨੇ। ਕੋਰਸ ਸਿਲੈਕਸ਼ਨ ਬੱਚੇ ਦੀ ਬਿਲਕੁਲ ਸਹੀ ਹੋਣੀ ਚਾਹੀਦੀ ਆ। ਇੱਕ ਬੱਚਿਆਂ ਦੇ ਦਿਮਾਗ ਦੇ ਵਿੱਚ S D S, non S D S college, private ਜਾਂ ਪਬਲਿਕ ਕਾਲਜ ਆ, ਉਹ ਬਿਲਕੁਲ ਬ੍ਰੇਨ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਆਪਣੇ ਬਜਟ ਦੇ ਅਕੋਰਡਿੰਗਲੀ ਬੱਚੇ ਨੂੰ ਕੋਰਸ, ਸੌਰੀ, ਕਾਲਜ ਚੂਜ਼ ਕਰਨਾ ਚਾਹੀਦਾ ਹੈ। ਲੋਕੇਸ਼ਨ ਦੇ ਉੱਤੇ ਬੱਚੇ ਨੂੰ ਥੋੜ੍ਹਾ ਜਿਹਾ ਫੋਕਸ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕੱਲ੍ਹ ਦੇ ਦਿਨ ਵਰਕ ਪਰਮਿਟ ਪੀ ਆਰ ਲਈ ਉਹਦੇ ਵਿੱਚ ਬੱਚੇ ਦੀ ਹੈਲਪ ਹੋ ਸਕਦੀ ਹੈ।
ਜੀ, ਅੱਛਾ ਮੈਮ, ਕਿਉਂਕਿ ਬੱਚਿਆਂ ਨੂੰ ਲੱਗਦਾ ਕਿ ਮੈਂ ਹੁਣ ਆਇਲਸ ਕਰ ਲਿਆ, ਮੇਰੇ ਸਾਢੇ ਪੰਜ ਬੈਂਡ ਆ ਗਏ, ਛੇ ਬੈਂਡ ਲੈ ਲਏ ਨੇ, ਹਨਾ, ਪਲੱਸ ਟੂ ਹੋ ਗਈ ਹੈ ਮੇਰੀ, ਬਜਟ ਮੇਰੇ ਕੋਲ ਹੈਗਾ ਤੇ ਮੇਰਾ ਕੰਮ ਖਤਮ ਹੋ ਗਿਆ। ਇਸ ਤੋਂ ਇਲਾਵਾ ਅਸੀਂ canada ਜਾਣਾ ਬੱਚੇ ਨੇ ਜਾਂ australia ਜਾਣਾ, ਇਸ ਤੋਂ ਇਲਾਵਾ ਕਿਹੜੀਆਂ ਚੀਜ਼ਾਂ ਇੰਪੋਰਟੈਂਟ ਹੈਗੀਆਂ ਅਬਰੋਡ ਸਟੱਡੀ ਵਾਸਤੇ?
ਮੈਮ, ਅਬਰੋਡ ਸਟੱਡੀ ਵਾਸਤੇ ਬੱਚੇ ਲਈ ਇੰਪੋਰਟੈਂਟ ਇਕੱਲਾ ਆਈਲੈਟਸ ਕਰ ਲੈਣਾ ਜਾਂ ਆਪਣਾ ਕੋਰਸ ਲੈ ਲੈਣਾ, ਜਾਂ ਬੱਚੇ ਨੂੰ ਲੱਗਦਾ ਕਿ ਮੈਂ ਪਰਸੈਂਟੇਜ ਲੈ ਲਈ ਹੈ, ਇਹਦੇ ਉੱਤੇ ਇਕੱਲੇ ਉੱਤੇ ਫੋਕਸ ਕਰਕੇ ਵੀਜ਼ਾ ਲਿਆ ਸਕ ਲਿਆ ਜਾ ਸਕਦਾ ਹੈ, ਅਤੇ ਉਹ ਥੋੜ੍ਹਾ ਜਿਹਾ ਬੱਚੇ ਨੂੰ ਇਸ ਦੇ ਵਿੱਚ ਚੇਂਜਿੰਗ ਕਰਨ ਦੀ ਜ਼ਰੂਰਤ ਆ।
ਹੂੰ
ਬੱਚੇ ਨੂੰ ਆਪਣੇ ਫਾਈਨੈਂਸ਼ੀਅਲ ਡਾਕੂਮੈਂਟਸ ਦੇ ਉੱਤੇ ਵੀ ਫੋਕਸ ਕਰਨ ਦੀ ਜ਼ਰੂਰਤ ਆ। ਬੱਚਾ ਟਿਊਸ਼ਨ ਫੀਸ ਕਿੱਥੋਂ ਭਰ ਰਿਹਾ, ਜੀ ਆਈ ਸੀ ਕਿੱਥੋਂ ਆ ਰਿਹਾ, I T R documents ਦੇ ਕੀ ਬੋਲ ਰਹੇ ਆ, ਸੀ ਏ ਰਿਪੋਰਟ ਕੀ ਬੋਲ ਰਹੀ ਹੈ, ਤੁਹਾਡੇ ਕੋਲ ਜਿਹੜੀ ਬੈਂਕਿੰਗ ਤੁਸੀਂ ਸਿਕਸ ਮੰਥ ਦੀ ਚੈੱਕ ਲਿਸਟ ਦੇ ਵਿੱਚ ਦੇ ਰਹੇ ਹੋ ਉਹ ਕਿੱਥੋਂ ਆਈ ਹੈ, ਉਹਦੇ ਵਿੱਚ ਜਸਟੀਫਿਕੇਸ਼ਨਸ ਕੀ ਨੇ। ਹਰ ਡਾਕੂਮੈਂਟਸ 'ਤੇ, ਹਰ ਪੇਪਰ ਵਰਕ ਦੇ ਉੱਤੇ ਬੱਚੇ ਨੂੰ ਫੋਕਸ ਕਰਨ ਦੀ ਜ਼ਰੂਰਤ ਹੈ। ਔਰ ਮੈਂ ਪਹਿਲਾਂ ਵੀ ਬੋਲਿਆ ਕਿ ਲੋਕੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਵਰਕਆਊਟ ਕਰਨ ਦੀ ਜ਼ਰੂਰਤ ਆ, ਕਿਉਂਕਿ ਬੱਚੇ ਨੇ ਕੱਲ੍ਹ ਦੇ ਦਿਨ ਵਰਕ ਪਰਮਿਟ ਵੀ ਕਨਵਰਟ ਕਰਾਉਣਾ ਅਤੇ ਉਸ ਤੋਂ ਬਾਅਦ ਉਹਨੇ ਪੀ ਆਰ ਵੀ ਲੈਣੀ ਆ। ਇਹ ਨਾ ਹੋਵੇ ਕਿ ਬੱਚਾ ਉੱਥੇ ਜਾ ਕੇ ਆਪਣਾ ਜਦੋਂ ਵਰਕ ਪਰਮਿਟ ਕਨਵਰਟ ਕਰਾਉਣ ਲੱਗੇ ਅਤੇ ਉਹਦੀਆਂ ਜਿਹੜੀਆਂ ਉੱਥੋਂ ਦੀਆਂ ਗਾਈਡਸ ਲਾਈਨ ਨੇ ਜਾਂ ਉੱਥੇ ਜਿਹੜੀ ਆਪਾਂ ਫਾਈਲ ਪੁਆਇੰਟ ਬੇਸ 'ਤੇ ਲਾਉਂਦੇ ਹਾਂ ਅਤੇ ਉਹ ਪੁਆਇੰਟ ਬੇਸ 'ਤੇ ਬੱਚੇ ਦੀ ਫਾਈਲ ਹੀ ਨਾ ਲੱਗੇ। ਇਸ ਕਰਕੇ ਸਭ ਤੋਂ ਜ਼ਰੂਰੀ ਆ ਬੱਚੇ ਨੂੰ ਇੱਥੋਂ ਪੀ ਆਰ ਦੇ ਲਈ ਉਹ ਵਰਕ ਪਰਮਿਟ ਕੱਲ੍ਹ ਦੇ ਦਿਨ ਲੈਣ ਲਈ ਮੈਂਟਲੀ ਪ੍ਰਪੇਅਰ ਹੋ ਕੇ ਚੱਲਣਾ ਚਾਹੀਦਾ ਹੈ ਕਿ ਮੈਨੂੰ ਉੱਥੇ ਜਾ ਕੇ ਇਹ ਚੀਜ਼ਾਂ ਫੇਸ ਕਰਨੀਆਂ ਪੈ ਸਕਦੀਆਂ ਨੇ।
ਜੀ ਬਿਲਕੁਲ ਜੀ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਧਿਆਨ ਰੱਖਣ ਦੀ ਤੁਹਾਨੂੰ ਵੀ ਜ਼ਰੂਰਤ ਹੈਗੀ ਆ, ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਤੁਸੀਂ ਆਪਣਾ ਕਾਉਂਸਲਰ ਕਿਹੜਾ ਚੂਜ਼ ਕਰਦੇ ਹੋ, ਚੰਗੀ ਤਰ੍ਹਾਂ ਇੱਕ ਕਾਉਂਸਲਿੰਗ ਲੈ ਕੇ, ਗੱਲਬਾਤ ਕਰਨ ਤੋਂ ਬਾਅਦ ਆਪਣਾ ਕਾਉਂਸਲਰ ਜਿਹੜਾ ਉਹ ਚੂਜ਼ ਕਰਿਆ ਕਰੋ। So thank you so much, ma'am.
Thank you ਜੀ।
ਸੋ creative future ਦੇ ਨੰਬਰ ਨੋਟ ਕਰ ਲਓ, ਆਫਿਸ ਦਾ ਐਡਰੈਸ ਨੋਟ ਕਰ ਲਓ ਤੇ ਪਹੁੰਚੋ ਆਪਣੀ ਡ੍ਰੀਮ ਡੈਸਟੀਨੇਸ਼ਨ ਤੇ ਇਹਨਾਂ ਦੇ ਥਰੂ। ਸਤਿ ਸ਼੍ਰੀ ਅਕਾਲ।